ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਉਮੀਦ ਹੈ ਜਿਹੜੇ ਪਿਛਲੀਆਂ ਵੀਡੀਓ ਆਪਾਂ ਇਹਨਾਂ ਵਲੋਗਰਾਂ ਦੀ ਕੁੱਤੇ ਖਾਣੀ ਕਰਨ ਵਾਲੀਆਂ ਪਾਈਆਂ ਨੇ, ਉਹ ਤੁਹਾਨੂੰ ਪਸੰਦ ਆ ਰਹੀਆਂ ਨੇ। ਤੇ ਆਜੋ ਹੁਣ ਆਪਾਂ ਫਿਰ ਇੱਕ ਵੀਡੀਓ ਪਾ ਰਹੇ ਹਾਂ, ਜਿਹੜੀ ਇਹ ਪੰਜ ਛੇ ਵਲੋਗਰ ਨੇ ਉਹਨਾਂ ਬਾਰੇ ਨੇ, ਵੀ ਇਹਨਾਂ ਸਾਰੇ ਵਲੋਗਰਾਂ ਦੀਆਂ ਵੀਡੀਓ ਸੇਮ ਹੁੰਦੀਆਂ ਨੇ, ਸੇਮ ਇਹ ਚੀਜ਼ਾਂ ਵਿਖਾਉਂਦੇ ਨੇ। ਪਤਾ ਨਹੀਂ ਕਿਉਂ ਇਹਨਾਂ ਦੇ ਸਬਸਕ੍ਰਾਈਬਰ ਆਪਣੇ 20-20, 30-30 ਮਿੰਟ ਇਹਨਾਂ ਲਈ ਬਰਬਾਦ ਕਰਦੇ ਨੇ। ਉਸ ਬਾਰੇ ਆਪਾਂ ਗੱਲ ਕਰਨੀ ਆ। ਸਭ ਤੋਂ ਪਹਿਲਾਂ ਆਪਾਂ ਹਿਮਾਨੀ ਅਮਨ ਜੱਸ ਬਾਰੇ ਗੱਲ ਕਰਦੇ ਆ ਵੀ ਜਿਹੜੇ ਵਲੋਗ ਪਾਉਂਦੇ ਨੇ ਵੀ ਉਹ ਵੀ ਬਿਲਕੁਲ ਸੇਮ ਹੁੰਦੇ ਨੇ, ਕਿਉਂਕਿ ਉਹ ਇੱਕ ਘਰ ਦੇ ਵਿੱਚ ਰਹਿ ਰਹੇ ਨੇ ਤੇ ਉਹ ਕਿੰਨੀਆਂ ਕੁ ਚੀਜ਼ਾਂ ਅਲੱਗ-ਅਲੱਗ ਵਿਖਾਈ ਜਾਣਗੇ। ਤੇ ਇਹਦੇ ਵਿੱਚ ਜਿਹੜਾ ਜੱਸ ਏ ਪੰਜਾਬ ਦਾ ਅਰਮਾਨ ਮਲਿਕ ਬਣ ਗਿਆ, ਉਸ ਬਾਰੇ ਆਪਾਂ ਗੱਲ ਕਰਦੇ ਹਾਂ।
ਤੇ ਦੀਦੀ ਕੰਮ ਕਰਦੇ ਪਏ ਆ ਤੇ ਭਈਆ ਨੂੰ ਭਟੂਰੇ ਛੋਲੇ ਲੈਣ ਭੇਜਤਾ ਹੋਇਆ। ਤੇ ਹੁਣ ਭਈਆ ਆਣਗੇ ਤੇ ਆਪਾਂ ਧੁੱਪੇ ਹੀ ਖਾਵਾਂਗੇ।
ਦੇਖਦੇ ਆ, ਜੇ ਇੱਥੇ ਸੈਟਲਮੈਂਟ ਹੋ ਗਈ ਤਾਂ ਇੱਥੇ, ਅਦਰਵਾਈਜ਼ ਫਿਰ ਅੰਦਰ ਬੈਠ ਕੇ ਖਾ ਲਾਂਗੇ।
ਓਕੇ, ਤੇ ਭਈਆ
ਹਰ ਰੋਜ਼ ਦੀ ਤਰ੍ਹਾਂ ਇਹਨਾਂ ਦੇ ਵਲੋਗ ਦੀ ਸ਼ੁਰੂਆਤ ਖਾਣ ਪੀਣ ਦੀਆਂ ਗੱਲਾਂ ਕਰਦੇ ਨੇ।
ਸੋ ਭਈਆ ਘਰ ਆ ਚੁੱਕੇ ਨੇ।
ਹਾਂਜੀ।
ਤੇ ਭਈਆ ਛੋਲੇ ਭਟੂਰੇ ਵੀ ਲੈ ਆਏ ਨੇ।
ਹਾਂ।
ਸਰਵ ਵੀ ਹੋ ਗਿਆ ਛੋਲੇ ਭਟੂਰੇ।
ਹਾਂਜੀ, ਤੇ ਭਈਆ ਕਹਿੰਦਾ ਕੜਛੀ ਲੈ ਕੇ ਆ, ਤੇ ਮੈਂ ਆਹ ਕੜਛੀ ਲੈ ਆਈ ਆ। ਭਈਆ ਕਹਿੰਦੇ ਕਿਹਨੂੰ ਕੁੱਟਣਾ ਹੈ ਤੂੰ?
ਉਹ ਇੰਨੀ ਵੱਡੀ ਕੜਛੀ ਲੈ ਆਂਦੀ। ਚਲੋ ਕੋਈ ਨਾ।
ਹਾਂਜੀ, ਇਹ
ਹਿਮਾਨੀ ਆਪੇ ਧੋ ਦੂਗਾ।
ਧੋ ਦਾਂਗੀ, ਇਹਦੇ ਚ ਕੀ ਆ?
ਨਹੀਂ ਨਹੀਂ, ਮਜ਼ਾਕ ਕਰਦਾ।
ਸੋ ਅਸੀਂ ਛੋਲੇ ਭਟੂਰੇ ਖਾ ਕੇ ਤੇ ਉੱਪਰ ਆ ਚੁੱਕੇ ਸੀ ਤੇ ਮੈਨੂੰ ਲੱਗਾ ਸ਼ਾਇਦ, ਪਤਾ ਨਹੀਂ ਕਿਉਂ ਮੈਂ ਬੋਰ ਹੋਈ ਜਾਂਦੀ ਪਈ ਆ।
ਹਾਏ।
ਲਓ ਜੀ, ਹੁਣ ਇਹ ਖਾ ਪੀ ਕੇ ਕੋਠੇ ਉੱਤੇ ਧੁੱਪ ਸੇਕਣ ਲਈ ਆ ਗਏ ਨੇ। ਉਹ ਜਿਵੇਂ ਗਧਾ ਖਾ ਪੀ ਕੇ ਨਾ ਆਪਣਾ ਪੂਰਾ ਐਨ ਤੇ ਪਚਾਣ ਦੇ ਲਈ ਧੁੱਪ ਦੇ ਵਿੱਚ ਆ ਕੇ ਲੇਟਦਾ ਨਾ, ਉਵੇਂ ਹੀ ਇਹ ਹੁਣ ਖਾ ਪੀ ਕੇ ਛੋਲੇ ਪੂੜੀਆਂ ਤੇ ਧੁੱਪ ਦੇ ਵਿੱਚ ਆ ਕੇ ਉੱਥੇ ਕੋਠੇ ਤੇ ਚੜ੍ਹ ਕੇ ਤੇ ਹੁਣ ਲੇਟਣਗੇ ਤੇ ਆਪਣਾ ਜੋ ਵੀ ਇਹਨਾਂ ਖਾਧਾ ਪੀਤਾ ਉਹ ਪਚਾਣਗੇ। ਇਹ ਜਿਹੜੀ ਹਿਮਾਨੀ, ਇਹ ਬੋਰ ਨਹੀਂ ਹੋ ਰਹੀ, ਇਹਨੂੰ ਥਕਾਵਟ ਹੋ ਗਈ ਹੈ। ਜੇ ਆਪਾਂ ਰਾਤਾਂ ਜਾਗ ਜਾਗ ਕੱਢਾਂਗੇ ਜਾਂ ਸਾਈਂ ਸੌਣ ਨਾ ਦੇਣਗੇ ਤੇ ਫਿਰ ਦਿਨੇ ਤੇ ਨੀਂਦ ਆਏਗੀ ਆਏਗੀ, ਤੇ ਸਰੀਰ ਨੂੰ ਥਕਾਵਟ ਤੇ ਫਿਰ ਮਹਿਸੂਸ ਹੋਏਗੀ ਹੋਏਗੀ।
ਛੋਲੇ ਭਟੂਰੇ ਤੇ ਹੁਣ ਆਪਾਂ ਮੈਂ ਪੈਕ ਕਰਾ ਕੇ ਲਿਆਉਂਗਾ, ਫਿਰ ਘਰੇ ਬਹਿ ਕੇ ਖਾਵਾਂਗੇ, ਧੁੱਪੇ ਬੈਠ ਕੇ ਖਾਵਾਂਗੇ। ਇੱਕ ਤੈਨੂੰ ਗਰਮੀ ਬਹੁਤ ਛੇਤੀ ਲੱਗਦੀ ਹੈ ਮੈਡਮ। ਤੇ ਆਪਣਾ ਕੀ ਕਹਿੰਦੇ ਆਪਾਂ ਛੋਲੇ ਭਟੂਰੇ ਖਾਣਾ ਮਨ ਹੈਗਾ ਨਾ, ਹੈਨਾ? ਚਲੋ ਮੈਂ ਲੈ ਕੇ ਆਉਣਾ ਆ, ਤੁਸੀਂ ਦੋਨੋਂ ਜਣੇ ਬੈਠੋ।
ਓਕੇ।
ਤੇ ਮੈਂ ਆਪਣੇ ਆ ਗਏ ਤੇ ਵੇਖੋ ਕਿ ਪਿਆਜ਼ ਕਿਤੇ ਆ, ਆਲੂ ਕਿਤੇ ਆ, ਚਣੇ ਕਿਤੇ ਆ, ਹਿਮਾਨੀ ਕਿਤੇ ਆ।
ਆਪਾਂ ਉੱਪਰ ਜਾ ਕੇ ਧੁੱਪ ਸੇਕ ਲਈਏ ਥੋੜੀ ਜਿਹੀ।
ਯੈਸ, ਤੇ ਹਿਮਾਨੀ ਲੱਗਦਾ ਨੀਂਦ ਆ ਰਹੀ ਹੈ।
ਹਾਂ, ਤੇ ਹਿਮਾਨੀ ਕਹਿੰਦੀ ਬੋਰ ਹੋ ਗਈ। ਅਸਲ 'ਚ ਗੱਲ ਪਤਾ
ਜਿਵੇਂ ਮੈਂ ਪਹਿਲਾਂ ਕਿਹਾ ਵੀ ਜੋ ਕੁਝ ਹਿਮਾਨੀ ਦੇ ਵਲੋਗ 'ਚ ਦਿਸਦਾ, ਉਹ ਹੀ ਅਮਨ ਜੱਸ ਦੇ ਵਲੋਗ 'ਚ ਦਿਸਦਾ ਹੈ। ਵੱਖਰਾ ਤੇ ਇਹਨਾਂ ਦੇ ਵਲੋਗ ਦੇ ਵਿੱਚ ਕੁਝ ਵੀ ਨਹੀਂ ਹੁੰਦਾ ਹੈਗਾ। ਪਤਾ ਨਹੀਂ ਫਿਰ ਵੀ ਇਹਨਾਂ ਦੇ ਸਬਸਕ੍ਰਾਈਬਰ ਜਿਨ੍ਹਾਂ ਨੂੰ ਇਹ ਜੁੱਤੀ ਤੇ ਨਹੀਂ ਜਾਣਦੇ ਹੈਗੇ। ਇੱਥੋਂ ਤੱਕ ਕਿ ਇਹਨਾਂ ਆਪਣੇ ਕਮੈਂਟ ਵਾਲਾ ਵੀ ਉਹ ਸਿਸਟਮ ਜਿਹਾ ਬੰਦ ਕੀਤਾ ਏ। ਉਂਝ ਇਹ ਆਂਹਦੇ ਨੇ ਜਿਹੜੇ ਵੀਵਰਸ ਨੇ, ਸਾਡੀ ਫੈਮਿਲੀ ਨੇ। ਧੰਨ ਨੇ ਇਹਨਾਂ ਦੇ ਸਬਸਕ੍ਰਾਈਬਰ ਜਿਹੜੇ ਇਹਨਾਂ ਨੂੰ ਵੇਂਹਦੇ ਰਹਿੰਦੇ ਨੇ ਬਿਨਾਂ ਮਤਲਬ ਤੋਂ। ਵਲੌਗ ਬਣਾਉਣਾ ਕੋਈ ਵੱਡੀ ਗੱਲ ਨਹੀਂ ਹੈ, ਆਪਾਂ ਵੀ ਬਣਾ ਸਕਨੇ ਹਾਂ ਸਾਰੇ, ਪਰ ਵਲੌਗ ਬਣਾਉਣ ਲੱਗਿਆਂ ਨਾ ਇਹਨਾਂ ਨੂੰ ਬੇਸ਼ਰਮ ਹੋਣਾ ਪੈਣਾ, ਜਿਵੇਂ ਇਹ ਬਿਲਕੁਲ ਹੀ ਬੇਸ਼ਰਮ ਹੋ ਚੁੱਕੇ ਨੇ, ਕਿਉਂਕਿ
ਚਾਹ ਦੀ ਖੁਸ਼ਬੂ ਬਹੁਤ ਵਧੀਆ ਆਉਂਦੀ ਪਈ ਹੈ, ਹੁਣ ਵੇਟ ਨਹੀਂ ਹੋ ਰਿਹਾ। ਸੋ ਭਈਆ ਚਾਹ ਲੈ ਕੇ ਆ ਚੁੱਕੇ ਹੈ ਤੇ ਹੁਣ ਸਾਡਾ ਦਿਲ ਕੀਤਾ ਕਿ ਅਸੀਂ ਮੈਗੀ ਖਾਣੇ ਆ ਤੇ ਨਾਲ ਅਸੀਂ ਖਾਵਾਂਗੇ ਬ੍ਰੈਡ ਬਟਰ। ਤੇ ਦੀਦੀ ਬਣਾ ਰਿਹਾ ਮੈਗੀ, ਤੜਕਾ ਲਗਾ ਰਿਹਾ।
ਚਾਹ ਘੈਂਟ ਜੀ ਬਣਾਇਓ ਹੈ।
ਹਾਂ, ਹਿਮਾਨੀ ਸੋ ਗਈ ਨਾ।
चाय आ गई है।
ਹਾਂਜੀ।
ਚਾय ਚਾय ਗਰਮ, ਚਾय ਗਰਮ, ਚਾय ਗਰਮ।
ਦੇਖੋ ਸ਼ਕਲ ਚੰਗੀ ਹੈ।
ਹਾਂਜੀ, ਇਹ ਤਾਂ ਤੁਸੀਂ ਕੱਪ ਭਰ ਭਰ ਕੇ ਲੈ ਕੇ ਆਏ ਹੋ।
ਲੱਗੇ ਮੈਗੀ।
ਸਬਜ਼ੀ ਵੀ ਬਣੀ ਹੋਈ ਸੀ, ਪਰ ਫਿਰ ਵੀ ਮਨ ਸੀ ਮੈਗੀ ਖਾਣ।
ਮੈਗੀ ਖਾਣ ਦਾ ਮਨ ਸੀਗਾ ਤੇ ਨਾਲ ਆਪਾਂ ਖਾਵਾਂਗੇ ਬਟਰ।
ਮੋਬਾਈਲ ਦਾ ਕੈਮਰਾ ਜਿਹੜਾ 24 ਘੰਟੇ ਆਪਾਂ ਨੂੰ ਔਨ ਰੱਖਣਾ ਪਏਗਾ ਇਹਨਾਂ ਨੂੰ, ਤਾਂ ਜੋ ਇੱਕ ਇੱਕ ਸਕਿੰਟ ਵਿੱਚ ਕੈਪਚਰ ਹੋ ਸਕੇ ਤੇ ਉਸ ਤੋਂ ਬਾਅਦ ਐਡੀਟਿੰਗ ਕਰਕੇ ਤੇ ਵਲੌਗ ਪਾ ਸਕਣ। ਇਹ ਵੀ ਇਹ ਕੈਮਰਾ ਨਾਲ ਨਾਲ ਹੀ ਰੱਖਦੇ ਨੇ। ਜੇ ਇਹਨਾਂ ਰਸੋਈ 'ਚ ਜਾਣਾ ਤਾਂ ਕੈਮਰਾ ਨਾਲ, ਜੇ ਇਹਨਾਂ ਬੈੱਡਰੂਮ ਜਾਣਾ ਤਾਂ ਕੈਮਰਾ ਨਾਲ, ਜੇ ਇਹਨਾਂ ਬਾਥਰੂਮ ਜਾਣਾ ਹੈ ਤਾਂ ਕੈਮਰਾ ਨਾਲ, ਇੱਥੋਂ ਤੱਕ ਕਿ ਲੈਟਰਿੰਗ ਤੇ ਕੱਪੜੇ ਚੇਂਜ ਕਰਨ ਤੱਕ ਇਹ ਕੈਮਰਾ ਔਨ ਰੱਖਦੇ ਨੇ। ਤੁਸੀਂ ਆਪ ਹੀ ਹਿਸਾਬ ਲਾ ਲਓ ਫਿਰ ਹੁਣ। ਫਿਰ ਇਹ ਐਡੀਟਿੰਗ ਕਰਕੇ ਤੇ ਇਸ ਵਲੌਗ ਨੂੰ ਅਪਲੋਡ ਕਰਦੇ ਨੇ YouTube ਦੇ ਉੱਤੇ। ਇਹ ਕੋਈ ਵੱਡਾ ਹੈ ਨਹੀਂ ਹੈ ਸਿੱਖਣ ਸਿਖਾਉਣ ਵਾਲੀ ਇਹਦੇ 'ਚ ਗੱਲ। ਆ ਇਹਨਾਂ ਦੀਆਂ ਗੱਲਾਂ ਤੋਂ ਵੇਖੋ, ਕੋਈ ਗੱਲ ਹੈ ਕੋਈ ਸਿੱਖਣ ਵਾਲੀ ਇਹਦੇ ਵਿੱਚ? ਜਿਹੜੇ ਵਲੌਗ ਪਾਉਂਦੇ ਨੇ, ਬਸ ਬਿਨਾਂ ਮਤਲਬ ਤੋਂ ਹੀ ਹੀ ਹੀ, ਹੂ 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 ਤੇ ਬਕਵਾਸ ਕਰੀ ਲੱਗੇ ਜਾਂਦੇ ਨੇ। ਧੰਨ ਨੇ ਇਹਨਾਂ ਦੇ ਸਬਸਕ੍ਰਾਈਬਰ ਜਿਹੜੇ ਇਹਨਾਂ ਨੂੰ ਬਿਨਾਂ ਮਤਲਬ ਤੋਂ ਵੇਖਦੇ ਰਹਿੰਦੇ ਨੇ। ਕਮਾਲ ਦੀ ਗੱਲ ਏ ਯਾਰ, ਤੁਸੀਂ ਵੀ ਮਾੜੀ ਮੋਟੀ ਵੇਖਣ ਵਾਲਿਓ ਸ਼ਰਮ ਕਰ ਲਓ। ਤੁਸੀਂ ਪਿਛਾਂਹ ਹਟ ਜਾਓ ਤੇ ਇਹ ਕਰਤੂਤਾਂ ਕਰਨੀਆਂ ਹਟ ਜਾਣਗੇ ਜਦੋਂ ਇਹਨਾਂ ਨੂੰ ਵਿਊ ਨਾ ਆਉਣਗੇ।
ਬਣਾਏ ਸੀਗੇ ਆਪਾਂ ਮਟਰਾਂ ਵਾਲੇ ਚਾਵਲ ਕਹਿੰਦੇ ਆ ਇਹਨੂੰ, ਹਨਾ, ਪਿਆਜ਼ ਤੇ ਮਟਰ ਪਾ ਕੇ ਚਾਵਲ ਬਣਾਏ ਸੀਗੇ। ਯਾਰ, ਇਹ ਕੌਣ ਕੌਣ ਪਾਉਂਦਾ? ਮੈਂ ਇਹੋ ਜਿਹੀ ਚੀਜ਼ਾਂ ਬਹੁਤ ਪਾਉਂਦੀ ਹਾਂ, ਮੈਨੂੰ ਵਧੀਆ ਲੱਗਦੀ ਇਹਦੀ ਫਰੈਗਨੈਂਸ ਜਾਂ ਇਹਦਾ ਟੇਸਟ ਆ। ਇਲਾਚੀ ਹੋ ਗਈ, ਦਾਲਚੀਨੀ ਹੋ ਗਈ, ਕੜੀ ਪੱਤਾ ਵਗੈਰਾ ਸਾਰਾ ਕੁਝ ਪਾ ਕੇ ਚਾਵਲ ਬਣਾਏ ਸੀ। ਬਹੁਤ ਸਵਾਦ ਬਣਿਆ, ਅੱਧੇ ਰਾਤੀ ਖਾ ਲਏ ਸੀ। ਹੁਣ ਇੰਨੇ ਕੁ ਪਏ ਆ, ਉਹ ਆਪਾਂ ਖਾ ਲੈਂਦੇ ਆ। ਇੰਡੀਆ ਨਹੀਂ ਸੀ ਮੈਂ ਚਾਵਲ ਖਾਂਦੀ ਹੁੰਦੀ, ਬਟ ਉਹੀ ਇਹ ਕੈਨੇਡਾ ਆ, ਇਹ ਇੱਥੇ ਸਾਰਾ ਕੁਝ ਖਾਣਾ ਪੈਂਦਾ ਆ।
ਜਿਵੇਂ ਹਿਮਾਨੀ ਤੇ ਅਮਨ ਜੱਸ ਕਰਦੇ ਨੇ, ਉਵੇਂ ਹੀ ਬਿਲਕੁਲ SnehakatyalAngel ਤੇ Shivam ਕਰਦੇ ਨੇ। ਉਹਨਾਂ ਦੇ ਵੀ ਵਲੋਗ ਬਿਲਕੁਲ ਇਹਨਾਂ ਵਰਗੇ ਹੀ ਹੋਣਗੇ। ਉਹ ਹੀ ਉੱਠਦਿਆਂ ਸਾਰ ਸਤਿ ਸ਼੍ਰੀ ਅਕਾਲ, ਸਤਿ ਸ੍ਰੀ ਅਕਾਲ ਵੀ ਨਹੀਂ ਆਖਣਾ ਆਉਂਦਾ ਇਹਨਾਂ ਨੂੰ, ਸਤਿ ਸ਼੍ਰੀ ਅਕਾਲ ਤੇ ਫਿਰ ਜਾਂ ਗੁੱਡ ਮਾਰਨਿੰਗ ਤੇ ਤੁਸੀਂ ਠੀਕ ਠਾਕ ਹੋਵੋਗੇ। ਤੇ ਅੱਗੇ ਫਿਰ ਖਾਣ ਪੀਣ ਤੋਂ ਉਹੀ ਸ਼ੁਰੂਆਤ ਕਰਦੇ ਨੇ। ਸਨੇਹਾ ਤੇ ਐਂਜਲ ਤੇ ਸ਼ਿਵਮ ਇਹ ਵੀ ਖਾਣ ਪੀਣ ਤੋਂ ਸਟਾਰਟ ਕਰਦੇ ਨੇ। ਜਿਵੇਂ ਉਹ ਰਸੋਈ ਵਿਖਾਉਂਦੇ ਨੇ, ਉਵੇਂ ਹੀ ਇਹ ਰਸੋਈ, ਬੈੱਡਰੂਮ, ਬਾਥਰੂਮ, ਲੈਟਰਿੰਗ, ਇੱਥੋਂ ਤੱਕ।
ਦਾ ਹਾਲ ਦੇਖ ਲਓ ਆ, ਮੇਰੇ ਇਦਾਂ ਦੇ ਨਹੀਂ ਹੈਗੇ ਪੈਰ, ਆ ਠੰਡ ਕਰਕੇ ਆ ਹਾਲ ਆ, ਬਿਲਕੁਲ ਨੀਲੇ ਪਏ ਹੋਏ ਆ ਪੈਰ। ਉਧਰ ਸਾਈਡਸ ਦੇਖ ਲਓ, ਬਲੂ ਹੋਈਆਂ ਪਈਆਂ ਆ, ਨੇਲਸ ਮੇਰੇ ਬਲੂ ਹੋਏ ਪਏ ਆ। ਬਹੁਤ ਜ਼ਿਆਦਾ ਠੰਡ ਆ, ਸੁੰਨ ਹੋਇਆ ਪਿਆ ਕੰਮ ਹਾਲੇ ਘਰ ਦੇ ਅੰਦਰ ਹੀ, ਸੋਚੋ ਬਾਹਰ ਕਿੰਨੀ ਕੁ ਜ਼ਿਆਦਾ ਠੰਡ ਹੋਊਗੀ।
ਮਤਲਬ ਹਲੇ
ਜਸਟ ਜੁੱਤੀ ਇਗਨੋਰ ਕਰੋ, ਬਾਕੀ ਕੁੜੀ ਦਾ ਸੂਟ ਬਹੁਤ ਸੋਹਣਾ ਆ, ਸਪੈਸ਼ਲੀ ਦੁਪੱਟਾ। ਤੇ ਅੱਜ ਕੁੜੀ ਲੱਗਦੀ ਵੀ ਨਾ ਵਿਆਹੀ ਹੋਈ ਆ ਜਿੱਦਾਂ।
ਮੈਂ ਵਿਆਹੀ ਵਰੀ ਲੱਗ ਰਹੀ ਹਾਂ।
ਕਿਉਂਕਿ ਅੱਜ ਬੰਨ ਕੀਤਾ ਉਹਨੇ, ਪਰ ਸੋਹਣੀ ਲੱਗ ਰਹੀ ਹੈ ਬਹੁਤ। ਮੈਂ ਇਹਨੂੰ ਹੁਣੇ ਕਹਿ ਕੇ ਹਟੀ, ਮੈਂ ਕਿਹਾ ਐਂਜਲ ਮੈਨੂੰ ਜਾਪਾਨੀ ਜਿਹੀ ਲੱਗਣ ਡਈ ਹੈ। ਉਹਨੇ ਦੇਖੀ।
ਕਰਨ ਦੀ ਨਾ ਵਿਖਾਣਗੇ ਤੇ ਪਾ ਕੇ ਕੱਪੜੇ ਤੇ ਸ਼ੀਸ਼ੇ ਦੇ ਅੱਗੇ ਖਲੋ ਜਾਣਗੇ ਤੇ ਉੱਥੇ ਵੀਡੀਓ ਬਣਾਉਣੀ ਸ਼ੁਰੂ ਕਰ ਦੇਣਗੇ। ਇਹ ਫਿਰ ਤੁਹਾਨੂੰ ਚਾਹ ਬਣਾਉਣੀ ਵੀ ਜਿਹੜੀ ਬਣਾਉਂਦੇ ਨੇ ਉਹ ਵੀ ਵਿਖਾਉਂਦੇ ਨੇ, ਰੋਟੀਆਂ ਕਿਵੇਂ ਪਕਾਉਣੀਆਂ ਨੇ ਉਹ ਵੀ ਵਿਖਾਉਂਦੇ ਨੇ। ਇਹ ਕੋਈ ਚੀਜ਼ਾਂ ਵੇਖਣ ਵਾਲੀਆਂ ਹੈਗੀਆਂ ਨੇ ਯਾਰ, ਹੈਂ? ਕਿਉਂ ਤੁਸੀਂ ਇਹਨਾਂ ਦੇ ਪਿੱਛੇ ਪਾਗਲ ਹੋ ਗਏ ਹੋ? ਉਹੀ ਤੁਸੀਂ 20-25 ਮਿੰਟ ਆਪਣੇ ਬੱਚਿਆਂ ਨੂੰ ਦਿਓ ਜਾਂ ਕੋਈ ਘਰ ਦਾ ਕੰਮ ਕਰ ਲਓ, ਜੇ ਉਹ ਇਹਨਾਂ ਦੀ ਬਕਵਾਸ ਤੁਸੀਂ ਵੇਖਣ ਤੇ ਬਰਬਾਦ ਕਰਦੇ ਹੋ। ਆ ਵੇਖੋ ਤੇ ਸਹੀ, ਵੇਖਣ ਵਾਲੀਆਂ ਚੀਜ਼ਾਂ ਹੈਗੀਆਂ ਨੇ। ਆ ਮੇਰੇ ਪੈਰ ਵੇਖ ਲਓ, ਮੇਰੇ ਹੱਥ ਵੇਖ ਲਓ, ਮੇਰੀਆਂ ਅੱਖਾਂ ਵੇਖ ਲਓ ਤੇ ਮੇਰੇ ਸੂਟ ਵੇਖ ਲਓ, ਕੀ ਇਹਦੇ 'ਚ ਵੇਖਣ ਵਾਲਾ? ਇੱਥੋਂ ਤੱਕ ਕਿ ਹਿਮਾਨੀ ਅਮਨ ਜੱਸ ਦੇ ਵਲੋਗ ਦੇ ਵਿੱਚ ਜਿਵੇਂ ਐਂਜਲ, ਸ਼ਿਵਮ ਤੇ ਸਨੇਹਾ ਨੇ, ਉਵੇਂ ਹੀ ਸਾਰੀਆਂ ਚੀਜ਼ਾਂ ਇਹਨਾਂ 'ਚ ਨੇ। ਜਿਵੇਂ ਮੈਂ ਪਹਿਲਾਂ ਕਿਹਾ, ਇੱਥੋਂ ਤੱਕ ਕਿ ਦੋ ਜਨਾਨੀਆਂ ਅਮਨ ਜੱਸ ਤੇ ਹਿਮਾਨੀ ਵਾਲੇ ਵਲੋਗ 'ਚ ਨੇ, ਉਵੇਂ ਹੀ ਦੋ ਜਨਾਨੀਆਂ ਐਂਜਲ, ਸਨੇਹਾ ਤੇ ਸ਼ਿਵਮ ਵਾਲੇ ਵਲੋਗ 'ਚ ਨੇ। ਜਿਵੇਂ ਅਰਮਾਨ ਮਲਿਕ ਪੰਜਾਬ ਦਾ ਜੱਸ ਬਣ ਰਿਹਾ, ਉਵੇਂ ਹੀ ਸ਼ਿਵਮ ਬਣ ਰਿਹਾ। ਇੱਥੋਂ ਤੱਕ ਕਿ ਇਹਨਾਂ ਦੇ ਸਰੀਰ ਦੀ ਬਣਾਵਟ ਵੀ ਬਿਲਕੁਲ ਸੇਮ ਹੈ। ਜਿਵੇਂ ਹਿਮਾਨੀ ਪਤਲੀ ਏ, ਉਵੇਂ ਹੀ ਐਂਜਲ ਪਤਲੀ ਏ। ਜਿਵੇਂ ਇਹ ਅਮਨ ਮੋਟੀ ਏ, ਉਵੇਂ ਹੀ ਸਨੇਹਾ ਮੋਟੀ ਏ। ਜਿਵੇਂ ਜੱਸ ਥੋੜ੍ਹਾ ਜਿਹਾ ਠੀਕ ਠਾਕ ਏ, ਉਵੇਂ ਹੀ ਸ਼ਿਵਮ ਠੀਕ ਠਾਕ ਏ। ਇਹਨਾਂ ਦੀ ਬਣਾਵਟ ਵੀ ਸੇਮ ਏ ਤੇ ਕਰਤੂਤਾਂ ਵੀ ਤੇ ਲੱਛਣ ਵੀ ਸੇਮ ਨੇ। ਠੀਕ ਹੈ ਨਾ? ਉਹ ਜਿਵੇਂ ਦੋ ਜਨਾਨੀਆਂ ਨੇ ਚੰਡੀਗੜ੍ਹ ਮੋਹਾਲੀ ਸਾਂਭੀਆਂ ਨੇ, ਉਵੇਂ ਹੀ ਕੈਨੇਡਾ ਇਹਨੇ ਸਾਂਭੀਆਂ ਨੇ ਦੋ। ਉੱਤੋਂ ਭਾਵੇਂ ਇਹ ਭੈਣ ਭੈਣ ਤੇ ਭਈਆ ਭਈਆ ਜਿੰਨੇ ਮਰਜ਼ੀ ਕਰੀ ਜਾਣ, ਪਰ ਇਹਨਾਂ ਦੀਆਂ ਕਰਤੂਤਾਂ ਤੋਂ ਤੇ ਇਹਨਾਂ ਦੀਆਂ ਆਦਤਾਂ ਲੱਛਣਾਂ ਤੋਂ ਪਤਾ ਲੱਗ ਜਾਂਦਾ ਵੀ ਕੀ ਚੱਲ ਰਿਹਾ। ਐਡੇ ਜੇ ਲੋਕੀ ਤੁਹਾਡੀ ਇੱਥੋਂ ਤੱਕ ਹੀ ਤੁਹਾਡੇ ਟੈਡੀ ਬੀਅਰ ਦੀ ਇੱਕ ਅੱਖ ਦੇ ਵਿੱਚ ਕਾਲਾ ਰੰਗ ਏ, ਇੱਕ ਚਿੱਟੇ ਰੰਗ ਦੀ, ਇੱਕ ਕਾਲੇ ਰੰਗ ਦੀ, ਉਹ ਵੇਖ ਕੇ ਦੱਸ ਸਕਦੇ ਨੇ ਨਾ। ਤੇ ਆਹ ਚੀਜ਼ਾਂ ਤੇ ਨੋਰਮਲ ਨੇ ਲੋਕਾਂ ਵਾਸਤੇ।
ਓਏ, ਨਹਾ ਤੇ ਲੈ ਜਾ ਕੇ। ਓਏ, ਓਏ।
ਕਰ ਤੂੰ ਢਿੱਲਾ।
ਇਹਨੂੰ ਵੇਖ ਕੇ ਲੈਂਸ ਹੀ ਥੱਲੇ ਆ ਗਿਆ ਕਿ ਰਹਿਣ ਦੇ। ਉਹ ਆ ਵੇਖ ਲਾ।
ਤੈਨੂੰ ਆਂਦਾ ਹੀ ਨਹੀਂ ਕੁਛ।
ਮੈਂ ਐਂਜਲ ਦੇ ਪਾਇਆ, ਬੜੀ ਆਰਾਮ ਨਾਲ ਪੈ ਗਿਆ ਉਹ ਵੇਖ ਲਾ। ਤੇਰੇ ਤੇ ਕੱਢ ਕੇ ਦੇ ਨਾ ਮੈਨੂੰ, ਏਦਾਂ ਹੋਣਾ ਮੈਂ ਪਾ ਦੂੰਗਾ।
ਇਹਨਾਂ ਕੋਈ ਡੱਬੀ ਚੋਂ ਨਹੀਂ।
ਛੋਟੀ।
ਇਹਨਾਂ ਦਾ ਜਿੱਥੇ ਮਰਜ਼ੀ ਕੰਪੈਰੀਜ਼ਨ ਕਰ ਲਓ ਤੁਸੀਂ। ਯਾਰ, ਤੁਸੀਂ ਆਪ ਸੋਚੋ, ਕੋਈ ਚਾਹ ਬਣਾਣੀ ਵਿਖਾਣੀ, ਕੋਈ ਕੀ ਵੇਖਣ ਵਾਲਾ ਹੈ ਉਹਦੇ ਵਿੱਚ? ਰਸੋਈ ਦੇ ਵਿੱਚ ਕੀ ਵੇਖਣ ਵਾਲਾ ਹੈ? ਬੈਡਰੂਮ 'ਚ ਕੀ ਵੇਖਣ ਵਾਲਾ ਹੈ? ਫਿਰ ਇਹ ਆਂਹਦੇ ਨੇ ਵੀ ਤੁਸੀਂ ਸਾਡੀ ਪ੍ਰਾਈਵੇਟ ਲਾਈਫ ਦੇ ਵਿੱਚ ਆ ਕੇ ਤੁਸੀਂ ਇੰਟਰਫੇਅਰ ਕਰਦੇ ਹੋ। ਪ੍ਰਾਈਵੇਟ ਲਾਈਫ ਤੇ ਤੁਸੀਂ ਆਪ ਵਿਖਾਣ ਡਏ ਹੋ ਲੋਕਾਂ ਨੂੰ, ਤੇ ਫਿਰ ਲੋਕੀ ਜੇ ਕੁਛ ਆਂਹਦੇ ਨੇ, ਫਿਰ ਤੁਹਾਨੂੰ ਮਿਰਚਾਂ ਲੱਗਦੀਆਂ ਨੇ ਸਾਰਿਆਂ ਨੂੰ। ਸੋ ਇੰਨੀਆਂ ਕੁ ਗੱਲਾਂ ਸਨ ਜੀ, ਜਿਹੜੀਆਂ ਤੁਹਾਡੇ ਅੱਗੇ ਸਾਂਝੀਆਂ ਕਰਨੀਆਂ ਵੀ ਇਹਨਾਂ ਦੇ ਵਲੌਗ ਵੇਖਣੇ ਬੰਦ ਕਰੋ। ਇਹਨਾਂ ਨੂੰ ਵਿਊ ਘੱਟ ਆਉਣਗੇ ਤੇ ਥੋੜ੍ਹੀਆਂ ਚੰਗੀਆਂ ਆਦਤਾਂ ਸਿੱਖਣਗੇ ਤੇ ਵਿਖਾਣਗੇ ਕੋਈ ਚੰਗਾ। ਹੋਰ ਬਥੇਰੇ ਵਲੌਗਰ ਨੇ, ਪੰਜਾਬੀ ਟਰੈਵਲ ਕਪਲ ਇੱਕ ਕਿੱਡਾ ਸੋਹਣਾ ਵਲੌਗਰ ਏ। ਆਹ ਪਿੱਛੇ ਜਿਹੇ ਪਾਕਿਸਤਾਨ ਮਹੀਨਾ ਲਾ ਕੇ ਆਏ ਨੇ, ਵੇਖੋ, ਨਾਲੇ ਆਪਣੇ ਗੁਰਧਾਮਾਂ ਬਾਰੇ ਸਾਰੀ ਜਾਣਕਾਰੀ ਤੁਹਾਨੂੰ ਪਤਾ ਲੱਗੇਗੀ, ਨਾਲੇ ਦਰਸ਼ਨ ਕਰੋਗੇ। ਉਹੋ ਜਿਹੇ ਵਲੌਗਰਾਂ ਨੂੰ ਵੇਖੋ। ਇੱਕ ਪੰਜਾਬ ਸਿਆਂ ਆਪਣਾ ਸਭ ਤੋਂ ਵਧੀਆ ਪੰਜਾਬੀ ਵਲੌਗਰ, ਉਹ ਵੇਖੋ ਇਤਿਹਾਸ ਬਾਰੇ ਸਾਰਾ ਦੱਸਦਾ ਜੀ। ਆਹ ਘੁੱਦਾ ਸਿੰਘ ਏ, ਉਹ ਘੁੰਮ ਘੁੰਮ ਕੇ ਵਿਖਾਉਂਦਾ ਹੈ। ਇਹਨਾਂ ਵਾਂਗੂ ਤੇ ਨਹੀਂ ਨਾ ਹੈਗੇ ਵੀ ਘਰ ਦੇ ਵਿੱਚ ਇੱਕੋ ਹੀ ਘਰ, ਭੈਣ ਚੋ ਸਾਲ ਦੇ 365 ਦਿਨ ਹੀ ਵਿਖਾਈ ਜਾਣਗੇ। ਆਹ ਸਾਡੀ ਰਸੋਈ ਏ, ਆਹ ਕੱਪ ਏ ਤੇ ਆਹ ਗਲਾਸ ਏ ਤੇ ਆਹ ਥਾਲੀ ਏ ਤੇ ਆਹ ਚਿਮਚਾ ਏ ਤੇ ਆਹ ਕੌਲੀ ਏ। ਆ ਦੁਰ ਫਿੱਟੇ ਮੂੰਹ ਤੁਹਾਡਾ, ਲੱਖ ਦੀ ਲਾਹਨਤ ਏ ਤੁਹਾਡੇ ਇਹੋ ਜਿਹੀਆਂ ਚੀਜ਼ਾਂ ਵਿਖਾਉਣ ਤੇ। ਜੇ
ਉਧਰ ਭੂਆ ਤੇਰੀ, ਇੱਧਰ ਵੇਖ।
ਤੇ ਇੱਧਰ ਫੁੱਫੜ ਹੈ।
ਹਾਂ।
ਕੀ ਚਾਹਨਾ ਹੈ, ਦੱਸ ਸਹੀ।
ਤੈਨੂੰ ਪਤਾ ਨਹੀਂ ਕੀ ਆ?
ਅੱਛਾ, ਚੱਲ।
ਕੱਢਣਾ ਕੀ ਆ?
ਕਿਤੇ ਇਹਨਾਂ ਭੈਣ ਚੋ ਮਾੜਾ ਜਿਹਾ ਇੱਕ ਦੂਜਾ ਖਾਨੇ ਦੇ ਵਿੱਚੋਂ ਭਾਂਡੇ ਦੂਜੇ ਖਾਨੇ 'ਚ ਰੱਖਣੇ ਹੋਣ, ਅੱਜ ਅਸੀਂ ਆਹ ਕੀਤਾ, ਅੱਜ ਅਸੀਂ ਉਹ ਕੀਤਾ, ਅੱਜ ਅਸੀਂ ਕੱਪੜੇ ਧੋਤੇ, ਅੱਜ ਅਸੀਂ ਜੁੱਤੀਆਂ ਖਾਧੀਆਂ। ਕਮਾਲ ਦੀ ਗੱਲ ਏ। ਇਹ ਚੀਜ਼ਾਂ ਵਿਖਾਣ ਵਾਲੀਆਂ ਤੇ ਵੇਖਣ ਵਾਲੀਆਂ ਨੇ ਯਾਰ? ਸੋ ਇਹਨਾਂ ਦਾ ਬਾਈਕਾਟ ਕਰੋ, ਵੇਖਣਾ ਬੰਦ ਕਰੋ ਇਹਨਾਂ ਨੂੰ ਤੇ ਲਾਹਨਤਾਂ ਪਾਓ। ਇਸੇ ਕਰਕੇ ਇਹ ਕਮੈਂਟ ਬੰਦ ਰੱਖਦੇ, ਇਹਨਾਂ ਨੂੰ ਪਤਾ ਲਾਹਨਤਾਂ ਪੈਣੀਆਂ ਨੇ। ਤੇ ਆਖ ਦੇਣਗੇ ਵੀਡੀਓ ਦੇ ਵਿੱਚ ਵੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰੋ ਜੀ। ਕਮੈਂਟ ਕਰੇ ਕਿੱਥੇ ਬੰਦਾ? ਸੋ ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਫੇਸਬੁੱਕ ਤੇ ਜਾ ਕੇ ਫੋਲੋ ਕਰੋ। ਚੈਨਲ ਦਾ ਲਿੰਕ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਪਾ ਤਾ, ਉਸ ਲਿੰਕ ਨੂੰ ਕਲਿੱਕ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰੋ। ਬਹੁਤ ਬਹੁਤ ਧੰਨਵਾਦ।